ਇਹ ਦਮਦਮਾ ਸਾਹਿਬ ਦੇ ਨਜ਼ਦੀਕ ਪਿੰਡ ਹੈ ਮਾਈ ਦੇਸਾਂ ਦਾ ਗੁਰਦੁਆਰਾ ਚੱਕ ਫਤਿਹ ਸਿੰਘ ਵਾਲਾ, ਜਿੱਥੇ ਗੁਰੂ ਗੋਬਿੰਦ ਸਿੰਘ 9 ਦਿਨ ਠਹਿਰੇ ਸੀ। ਜਿਸ ਮਕਾਨ 'ਚ ਠਹਿਰੇ ਸੀ, ਉਹ ਬੁਰਜ ਅੱਜ ਵੀ ਉਸੇ ਤਰ੍ਹਾਂ ਸਹੀ ਸਲਾਮਤ ਹੈ। ਇਹਦੇ ਸੰਗਤਾਂ ਜਦੋਂ ਵੀ ਕੋਈ ਦਰਸ਼ਨ ਕਰਨਾ ਚਾਹੁੰਦੀਆਂ, ਇਸ ਤਰ੍ਹਾਂ ਸਮਾਗਮਾਂ ਤੇ ਬੁਲਾਉਂਦੇ ਆ ਤਾਂ ਜ਼ਰੂਰ ਸੰਗਤਾਂ ਦੇ ਪਿਆਰ ਸਦਕਾ ਆਈਦਾ। ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ ਹੈ, ਜ਼ਿਲ੍ਹਾ ਬਠਿੰਡਾ। ਸਾਂਭ ਸੰਭਾਲ ਇਹ ਇੰਟਕ ਲੈਬ ਹੈ ਆਪਣੇ ਦੇਸ਼ ਦੀ ਲਖਨਊ। ਇਹ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਵੱਲੋਂ ਠੀਕ ਕਰਵਾਈਆਂ ਗਈਆਂ ਸਾਰੀਆਂ ਨਿਸ਼ਾਨੀਆਂ। ਇਹ ਦਸਤਾਰ ਵੀ ਉਹਨਾਂ ਨੇ ਇਸੇ ਰੂਪ 'ਚ ਬੰਨ੍ਹੀ ਹੈ, ਉਹੀ ਇਹਦੇ ਤੇ ਲਾਉਂਦੇ ਆ ਜੋ ਵੀ ਜਦੋਂ ਕੋਈ ਉਹਦੇ ਮਾਹਰ ਆ ਜਿਹੜੇ ਵੇਖਣ ਆਉਂਦੇ ਆ। ਅਸੀਂ ਤਾਂ ਇੱਕ ਸੀਸੇ ਵਿੱਚ ਬੰਦ ਹੈ, ਇਹਦੀ ਸਾਂਭ ਸੰਭਾਲ ਕਰੀਦੀ ਹੈ।
ਤਾਂ ਗੁਰੂ ਮਹਾਰਾਜ ਦੇ ਦਸਤਾਰ ਬਾਰੇ ਜਾਣਕਾਰੀ ਵੀ ਲਵਾਂਗੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਬਾਬਾ ਜੀ, ਅੱਜ ਦਮਦਮਾ ਸਾਹਿਬ ਤੋਂ ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਸਤਾਰ ਲੈ ਕੇ ਆਏ ਹੋ, ਕੀ ਕੁਝ ਜਾਣਕਾਰੀ ਦੇ ਦਿਓ ਥੋੜ੍ਹੀ?
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦਮਦਮਾ ਸਾਹਿਬ ਦੇ ਨਜ਼ਦੀਕ ਪਿੰਡ ਹੈ ਮਾਈ ਦੇਸਾਂ ਦਾ ਗੁਰਦੁਆਰਾ ਚੱਕ ਫਤਿਹ ਸਿੰਘ ਵਾਲਾ, ਜਿੱਥੇ ਗੁਰੂ ਗੋਬਿੰਦ ਸਿੰਘ 9 ਦਿਨ ਠਹਿਰੇ ਸੀ। ਜਿਸ ਮਕਾਨ 'ਚ ਠਹਿਰੇ ਸੀ, ਉਹ ਬੁਰਜ ਅੱਜ ਵੀ ਉਸੇ ਤਰ੍ਹਾਂ ਸਹੀ ਸਲਾਮਤ ਹੈ। ਦੁਨੀਆ ਦੇ ਵਿੱਚ ਇੱਕੋ ਇੱਕ ਨਿਸ਼ਾਨੀ ਐਸੀ ਹੈ ਜਿਹੜੀ ਉਸੇ ਰੂਪ 'ਚ ਹੈ ਜਿੱਥੇ ਦਸਵੇਂ ਪਾਤਸ਼ਾਹ, ਮਾਤਾ ਸਾਹਿਬ ਕੌਰ, ਸੁੰਦਰ ਕੌਰ 9 ਦਿਨ ਰਹੇ। ਇਹ ਦਸਤਾਰ ਜਾਣ ਵੇਲੇ ਮਾਤਾ ਦੇਸਾਂ ਨੂੰ ਦਿੱਤੀ ਸੀ ਪਾਤਸ਼ਾਹ ਨੇ। ਇਹਦੇ ਸੰਗਤਾਂ ਜਦੋਂ ਵੀ ਕੋਈ ਦਰਸ਼ਨ ਕਰਨਾ ਚਾਹੁੰਦੀਆਂ, ਇਸ ਤਰ੍ਹਾਂ ਸਮਾਗਮਾਂ ਤੇ ਬੁਲਾਉਂਦੇ ਆ ਤਾਂ ਜ਼ਰੂਰ ਸੰਗਤਾਂ ਦੇ ਪਿਆਰ ਸਦਕਾ ਆਈਦਾ। ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ ਹੈ, ਜ਼ਿਲ੍ਹਾ ਬਠਿੰਡਾ।
ਬਾਬਾ ਜੀ, ਕਿੱਥੇ ਕਿੱਥੇ ਦਸਤਾਰ ਜਿਹੜੀ ਹੈ ਉਹ ਤੁਸੀਂ ਲੈ ਕੇ ਜਾਂਦੇ ਹੋ ਤੇ ਕਿੱਥੇ ਕਿੱਥੇ ਤੱਕ ਹੁਣ ਤੱਕ ਲੈ ਕੇ ਗਏ ਹੋ? ਹਰ ਪਾਸੇ ਲੈ ਜਾਂਦੇ ਹੋ?
ਦੇਸ਼ ਵਿਦੇਸ਼ ਦੀਆਂ ਸੰਗਤਾਂ ਬੁਲਾਉਂਦੀਆਂ ਜੀ, ਜਿਵੇਂ ਹਜੂਰ ਸਾਹਿਬ ਜਦੋਂ ਉੱਥੇ ਸਮਾਗਮ ਸੀਗੇ ਵੱਡੇ, ਜਾਂ ਦਰਬਾਰ ਸਾਹਿਬ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਜਿੱਥੇ ਵੀ ਪੰਥਕ ਦੀਆਂ ਜਾਂ ਕੋਈ ਜਥੇਬੰਦੀਆਂ ਬੁਲਾਉਂਦੀਆਂ, ਸੱਦੇ ਤੇ ਜਾਇਆ ਜਾਂਦਾ, ਉਹ ਵੀ ਸੰਗਤਾਂ ਦੇ ਪਿਆਰ ਸਦਕਾ। ਵੈਸੇ ਆਪਣੇ ਆਪ ਨਹੀਂ, ਜਦੋਂ ਕੋਈ ਸੱਦਾ ਦਿੰਦੀ ਹੈ ਸੰਸਥਾ। ਹਾਂਜੀ ਹਾਂਜੀ।
ਸਾਂਭ ਸੰਭਾਲ ਜਿਹੜੀ ਹੈ ਦਮਦਮਾ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦੇ ਪਵਿੱਤਰ ਜਿਹੜਾ ਗੁਰੂ ਮਹਾਰਾਜ ਜੀ ਦੀ ਦਸਤਾਰ ਹੈ, ਸਾਂਭ ਸੰਭਾਲ ਕਿਸ ਤਰ੍ਹਾਂ ਕਰਦੇ ਹੋ?
ਸਾਂਭ ਸੰਭਾਲ ਇਹ ਇੰਟਕ ਲੈਬ ਹੈ ਆਪਣੇ ਦੇਸ਼ ਦੀ ਲਖਨਊ। ਇਹ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਵੱਲੋਂ ਠੀਕ ਕਰਵਾਈਆਂ ਗਈਆਂ ਸਾਰੀਆਂ ਨਿਸ਼ਾਨੀਆਂ। ਇਹ ਦਸਤਾਰ ਵੀ ਉਹਨਾਂ ਨੇ ਇਸੇ ਰੂਪ 'ਚ ਬੰਨ੍ਹੀ ਹੈ, ਉਹੀ ਇਹਦੇ ਤੇ ਲਾਉਂਦੇ ਆ ਜੋ ਵੀ ਜਦੋਂ ਕੋਈ ਉਹਦੇ ਮਾਹਰ ਆ ਜਿਹੜੇ ਵੇਖਣ ਆਉਂਦੇ ਆ। ਅਸੀਂ ਤਾਂ ਇੱਕ ਸੀਸੇ ਵਿੱਚ ਬੰਦ ਹੈ, ਇਹਦੀ ਸਾਂਭ ਸੰਭਾਲ ਕਰੀਦੀ ਹੈ।
ਤਾਂ ਬਾਬਾ ਜੀ, ਹੋਰ ਜਿਹੜੀਆਂ ਗੱਲ ਕਰੀਏ, ਹੋਰ ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਗੁਰੂ ਮਹਾਰਾਜ ਤੋਂ ਰਿਲੇਟਡ ਜਿਹੜੀਆਂ ਨੇ ਪੁਰਾਤਨ ਚੀਜ਼ਾਂ ਆਪ ਹੁਣ ਵੀ ਆਪਣੇ ਕੋਲ ਸਾਂਭ ਸੰਭਾਲ ਕੇ ਰੱਖੀਆਂ ਹੋਈਆਂ ਨੇ?
ਕਾਫੀ ਨੇ। ਇੱਕ ਤਾਂ ਜਿਵੇਂ ਬੁਰਜ ਆ ਮੇਨ, ਜਿਹੜਾ ਇੱਕੋ ਇੱਕ ਨਿਸ਼ਾਨੀ ਹੈ, ਪਲੰਘ ਆ ਉਹ ਜਿਹਤੇ ਮਹਾਰਾਜ ਬਿਰਾਜੇ ਸੀ 9 ਦਿਨ, ਪਲੰਘ ਦੀਆਂ ਚਾਦਰਾਂ, ਪਾਤਸ਼ਾਹ ਦਾ ਕਛਹਿਰਾ ਉੱਥੇ, ਮਾਤਾ ਸਾਹਿਬ ਕੌਰ ਦੀਆਂ, ਸੁੰਦਰ ਕੌਰ ਦੀਆਂ ਖੜਾਵਾਂ, ਮਾਤਾ ਸਾਹਿਬ ਕੌਰ ਦਾ ਜੁੱਤਾ ਹਨਾ, ਉਹ ਲੋਹ ਤਵੀ ਤੇ ਚੁਰ ਉਸੇ ਤਰ੍ਹਾਂ ਮੌਜੂਦ ਆ ਜਿਵੇਂ ਉਦੋਂ ਸੀਗੀ। ਇਹ ਸਾਰੀਆਂ ਨਿਸ਼ਾਨੀਆਂ ਮਤਲਬ ਉੱਥੇ ਸੁਸ਼ੋਭਿਤ ਨੇ। ਗੁਰਦੁਆਰਾ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਉੱਥੋਂ ਦੀ ਇੱਕ ਚੈਨਲ ਹੈ ਮਾਂ ਦੇਸਾਂ ਜਸਵੀਰ ਸਿੰਘ ਦੇ ਨਾਂ ਤੇ, ਜਿੱਥੇ ਕਥਾ ਵਾਰਤਾ ਜਿਹੜੇ ਤੇ ਦਰਬਾਰ ਸਾਹਿਬ ਤੋਂ ਹੁਕਮਨਾਮਾ ਆਉਂਦਾ, ਉਹਦੀ ਵਿਆਖਿਆ ਪਾਈ ਜਾਂਦੀ ਹੈ, ਸੰਗਤਾਂ ਨੂੰ ਜਾਣੀ ਗੁਰਮਤਿ ਗੁਰਇਤਿਹਾਸ ਤੋਂ ਜਾਣੂ ਕਰਾਇਆ ਜਾਂਦਾ।
ਇਸ ਇਤਿਹਾਸ ਤੋਂ ਲੋਕ ਜਾਂ ਫਿਰ ਸਿੱਖ ਕਲਚਰ ਦੇ ਵਿੱਚ ਲੋਕ ਜਾਣੂ ਨੇ ਜਾਂ ਫਿਰ ਕਿਸ ਤਰ੍ਹਾਂ ਲੋਕ ਕਿੱਥੋਂ ਕਿੱਥੋਂ ਪਹੁੰਚਦੇ ਨੇ ਦੇਖਣ?
ਕਾਫੀ ਹੱਦ ਤੱਕ ਜਾਣੂ ਨੇ ਜਿਹੜੇ ਲੋਕ ਇਤਿਹਾਸ ਪੜ੍ਹਦੇ ਸੀ, ਜਾਂ ਹੁਣ ਜਿਵੇਂ ਆਹ ਮੀਡੀਆ ਦਾ ਜ਼ਮਾਨਾ ਹੈ, ਲੋਕ ਜਾਂਦੇ ਆ, ਦਰਸ਼ਨ ਕਰਦੇ ਆ, ਵੀਡੀਓ ਪਾਉਂਦੇ ਆ। ਪੀਟੀਸੀ ਤੇ ਇੱਕ ਵਿਰਸਾ ਚੱਲਦਾ ਬੁਰਜ ਮਾਈ ਦੇਸਾਂ, ਉਹਨੂੰ ਦੇਖ ਦੇਖ ਕੇ ਦਰਸ਼ਨ ਕਰਕੇ ਸੰਗਤਾਂ ਬਹੁਤ ਦੇਸ਼ ਵਿਦੇਸ਼ ਤੋਂ ਆਉਂਦੀਆਂ ਦਰਸ਼ਨ ਕਰਨ।
ਉੱਥੇ ਗੁਰੂ ਘਰ ਹੁਣ ਇਸੇ ਕਰਕੇ ਸੇਵਾਵਾਂ ਚੱਲ ਰਹੀਆਂ, ਕਾਰ ਸੇਵਾ ਚੱਲ ਰਹੀ ਆ ਵੀ ਸੰਗਤਾਂ ਦੀ ਰਿਹਾਇਸ਼ ਵਾਸਤੇ ਕਮਰੇ ਬਣ ਰਹੇ ਆ। ਉੱਥੇ ਸਾਰਾ ਜਾਣੀ ਤਿਆਰੀ ਹੈ, ਜਿਵੇਂ ਜਿਵੇਂ ਸੰਗਤ ਵੱਧ ਰਹੀ ਹੈ ਉਹਦੀ ਸੰਭਾਲ ਵਾਸਤੇ ਵੀ ਸੰਗਤਾਂ ਸਹਿਯੋਗ ਕਰ ਰਹੀਆਂ ਵੱਧ ਤੋਂ ਵੱਧ।
ਤਾਂ ਬਾਬਾ ਜੀ, ਇੱਕ ਲਾਸਟ ਸਵਾਲ ਰਹੇਗਾ ਕਿ ਜਿਵੇਂ ਨਗਰ ਕੀਰਤਨ ਦੇ ਵਿੱਚ ਕਿਸੇ ਨੇ ਗੁਰੂ ਮਹਾਰਾਜ ਦੀ ਦਸਤਾਰ ਨੂੰ ਉਹਦੇ ਦਰਸ਼ਨ ਕਰਨੇ ਨੇ, ਜੇ ਉਹਨਾਂ ਨੇ ਗੁਰੂ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਕਰਨਾ ਤਾਂ ਕਿਵੇਂ ਹੋ ਸਕਦਾ?
ਨਗਰ ਕੀਰਤਨ ਦਾ ਤਾਂ ਜ਼ਿਆਦਾ ਨਹੀਂ ਹੈਗਾ, ਬਸ ਇਹ ਪਤਾ ਨਹੀਂ ਕਿਵੇਂ ਇਹਨਾਂ ਨੂੰ ਹਾਂ ਕਹਿ ਬੈਠੇ ਸੀ ਪਹਿਲਾਂ, ਕਿਉਂਕਿ ਇੱਕ ਥਾਂ ਗੁਰੂ ਘਰ ਦੇ ਵਿੱਚ ਰੱਖ ਕੇ ਦਰਸ਼ਨ ਕਰਾਉਣੇ ਸਾਨੂੰ ਹੁਕਮ ਹੈ, ਪਰ ਇਹ ਚਲੋ ਸੰਗਤਾਂ ਦਾ ਪਿਆਰ ਸੀ, ਅਸੀਂ ਜ਼ਰੂਰ ਇਹ ਨਿਭਾ ਰਹੇ ਹਾਂ। ਇਸ ਵਾਰ ਨਗਰ ਕੀਰਤਨਾਂ ਦੇ ਵਿੱਚ ਬਹੁਤਾ ਨਹੀਂ ਲੈ ਕੇ ਹਾਂਜੀ ਹਾਂਜੀ, ਕਿਉਂਕਿ ਇਹਦੇ ਇਸ ਤਰ੍ਹਾਂ ਫਿਰ ਥੋੜਾ ਅਸਰ ਪੈਂਦਾ ਵੀ ਇਹਦੇ ਤੇ ਧੁੱਪ ਦਾ, ਹੋਰ ਚੀਜ਼ਾਂ ਦਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਕ ਥਾਂ ਹੀ ਦਰਸ਼ਨ ਕਰਵਾਏ ਜਾਣ ਤੇ ਉਹ ਅੱਗੇ ਤੋਂ ਅਸੀਂ ਇਹ ਧਿਆਨ ਰੱਖਾਂਗੇ ਵੀ।
ਦਰਸ਼ਨ ਹੋਣੇ ਸੀ ਤਾਂ ਇੱਥੇ ਆ ਗਏ।
ਤੇ ਪ੍ਰਬੰਧਕਾਂ ਨੂੰ ਇਹੀ ਬੇਨਤੀ ਸੀ ਵੀ ਚਲੋ ਤੁਹਾਨੂੰ ਹਾਂ ਕਹੀ ਕਿ ਸਾਨੂੰ ਪਤਾ ਨਹੀਂ ਸੀ ਵੀ ਇਹ ਨਗਰ ਕੀਰਤਨ ਆ, ਤੇ ਤਾਂ ਇਸ ਵਾਰੀ ਇੱਥੇ ਆਏ ਆ ਇਸ ਤਰ੍ਹਾਂ।
ਬਾਬਾ ਜੀ, ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਸੰਦੇਸ਼ ਤਾਂ ਦੇਣ ਜੋਗੇ ਆਪਾਂ ਹੈ ਨਹੀਂ ਆ, ਬਸ ਇਹੀ ਆ ਵੀ ਆਪਣੇ ਆਪ ਨੂੰ ਜਾਣੋ, ਚੰਗੇ ਇਨਸਾਨ ਬਣੋ, ਇਨਸਾਨਾਂ ਦੀ ਬਹੁਤ ਲੋੜ ਆ।
ਸਿੱਖੀ ਕੌਮ ਨੂੰ ਭੁੱਲ ਰਹੇ ਜੀ ਉਹਨਾਂ ਨੂੰ?
ਸਿੱਖੀ ਕੀ ਸਾਰੇ ਹੀ ਆਪਣੇ ਆਪ ਨੂੰ ਭੁੱਲ ਰਹੇ ਆ, ਜੇ ਚੰਗੇ ਇਨਸਾਨ ਹੋਣਗੇ ਤਾਂ ਸਿੱਖੀ ਵੀ ਕਾਇਮ ਹੈ, ਸਾਰੇ ਧਰਮ ਹੀ ਕਾਇਮ ਹੈ ਇਨਸਾਨੀਅਤ ਦੇ ਨਾਲ, ਹਨਾ। ਇਨਸਾਨੀਅਤ ਹੀ ਜਿੰਦਾਬਾਦ ਆ।